ਹਾਂ ਵੀ ਸਤਿ ਸ਼੍ਰੀ ਅਕਾਲ ਦੋਸਤੋ। ਰੀਲ ਪਾਈ ਸੀ ਆਪਾਂ ਨੇ ਵੀ ਹਾਰਮੋਨ ਤੇ ਵੀਡੀਓ ਪਾਉਣੀ ਸੀ ਘੋੜੀ ਦੇ ਤੇ, ਪਰ ਭਰਾਵੋ ਇੱਕ ਸਮੱਸਿਆ ਆ ਗਈ। deworming ਵਾਲਿਆਂ ਦੇ ਇੰਨੇ ਜ਼ਿਆਦਾ ਫੋਨ ਆ ਰਹੇ ਨੇ, ਠੀਕ ਆ, ਮਤਲਬ ਬਹੁਤ ਹੀ ਜ਼ਿਆਦਾ, ਜਿਹਦੇ ਨਾਲ ਕਈ ਵਾਰ ਤਾਂ ਬੰਦਾ ਆਫੈਂਡ ਵੀ ਹੋ ਜਾਂਦਾ। ਅੱਜ ਮੈਂ ਤੁਹਾਨੂੰ deworming ਬਾਰੇ ਜਾਣਕਾਰੀ ਦੇਣ ਲੱਗਿਆ, ਧਿਆਨ ਨਾਲ ਸੁਣ ਲਿਓ, ਬਾਰ-ਬਾਰ ਸਵਾਲ ਨਾ ਕਰਿਓ। ਆਜੋ ਆਜੋ। ਘੋੜਿਆਂ ਦੇ ਵਿੱਚ ਚਾਰ ਤਰ੍ਹਾਂ ਦਾ ਡੀਵਾਰਮਰ ਆਉਂਦਾ। ਨੰਬਰ ਇੱਕ ਤੇ, ਠੀਕ ਆ, ਇੱਕ ਨੰਬਰ ਤੇ ਪਾਊਡਰ ਫਾਰਮ 'ਚ ਵੀ ਹੋ ਸਕਦਾ, ਬੋਲਸ ਫਾਰਮ ਦੇ ਵਿੱਚ ਵੀ ਹੋ ਸਕਦਾ ਤੇ ਲਿਕੁਇਡ ਫਾਰਮ ਦੇ ਵਿੱਚ ਵੀ ਹੋ ਸਕਦਾ, ਪੇਸਟ ਫਾਰਮ ਦੇ ਵਿੱਚ ਵੀ ਹੋ ਸਕਦਾ। ਤੁਸੀਂ ਚਾਰਾਂ ਚੋਂ ਕੋਈ ਵੀ ਦੇ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਆ। ਪਰ ਮੈਟਰ ਕੀ ਕਰਦਾ? ਮੈਟਰ ਇਹ ਚੀਜ਼ ਕਰੂਗੀ ਕਿ ਉਹਦੀ ਬਾਡੀ weight proper calculate ਕਰਕੇ ਹੀ ਦੇਣਾ ਪਊਗਾ। ਓਵਰਡੋਜ਼, ਠੀਕ ਆ, ਘੋੜਿਆਂ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਆ, ਕਿਉਂਕਿ ਇਹਦੀ ਫਰਮੈਂਟੇਸ਼ਨ ਤੇ ਇਹਦੀ ਡਾਈਜੈਸ਼ਨ ਬਹੁਤ ਫਾਸਟ ਹੁੰਦੀ ਆ। ਜੇ ਤੁਸੀਂ ਦੋਗੇ ਓਵਰਡੋਜ਼ ਤਾਂ ਉਹਦਾ ਲੀਵਰ ਡੈਮੇਜ ਹੋਣ ਦਾ ਖਤਰਾ ਤੇ ਉਹਦਾ ਗੱਟ ਸਿਸਟਮ ਫੇਲੀਅਰ ਹੋਣ ਦਾ ਖਤਰਾ। ਤੇ deworming ਦੇ ਵਿੱਚ ਇੱਕ ਚੀਜ਼ ਹੋਰ ਜਿਹੜੀ ਵਿਸ਼ੇਸ਼ ਧਿਆਨ ਰੱਖਣ ਵਾਲੀ ਆ, ਉਹ ਕੀ ਆ? ਉਹ ਹੈਗਾ ਕਈ ਸਾਲਟ ਇਦਾਂ ਦੇ ਨੇ ਜਿਹੜੇ ਪ੍ਰੈਗਨੈਂਟ ਘੋੜੀਆਂ ਨੂੰ ਨਹੀਂ ਦਿੱਤੇ ਜਾਂਦੇ, ਜਿਨ੍ਹਾਂ ਦੇ ਵਿੱਚ ਐਲਬੋਮਾਰ ਹੋ ਗਿਆ, ਠੀਕ ਆ, ਜਾਂ ਐਲਬੋਮਾਰ ਨਾਲ ਕਈ ਕੰਬੀਨੇਸ਼ਨ ਆਉਂਦੇ ਆ। ਉਹ ਬੋਲਸ ਜਿਹੜੀ ਪ੍ਰੈਗਨੈਂਟ ਘੋੜੀ ਉਹਨੂੰ ਨਹੀਂ ਦੇਣੀ ਚਾਹੀਦੀ। ਫਿਰ ਹੁਣ ਗੱਲ ਕਰ ਲੈਂਦੇ ਆਪਾਂ, ਕੀ ਪ੍ਰੈਗਨੈਂਟ ਘੋੜੀ ਦੀ deworming ਕਰਨੀ ਚਾਹੀਦੀ ਆ? ਬਿਲਕੁਲ ਕਰ ਸਕਦੇ ਹੋ ਤਿੰਨ ਮਹੀਨੇ ਤੋਂ ਬਾਅਦ, ਪਰ ਆਪਣੇ ਡਾਕਟਰ ਦੀ ਸਲਾਹ ਨਾਲ, ਠੀਕ ਆ। ਡੋਜ਼ ਵੀ ਕੈਲਕੂਲੇਟ ਕਰਕੇ ਦੇਣੀ ਆ। ਤੇ ਇੱਕ ਚੀਜ਼ ਦਾ ਹੋਰ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ, ਜਦੋਂ ਤੁਸੀਂ deworming ਕਰਦੇ ਹੋ ਤਾਂ ਪੰਜ ਸੱਤ ਦਿਨ ਜਾਨਵਰ ਨੂੰ ਲੀਵਰ ਟੌਨਿਕ ਜ਼ਰੂਰ ਦਿਓ, ਜੋ ਕਿ ਲੀਵਰ ਤੇ ਸਟ੍ਰੈਸ ਹੁੰਦਾ ਉਹਦਾ ਉਹ ਘਟ ਸਕੇ। ਤੇ ਇਹ ਸੀਗੇ ਡੀਵਾਰਮਰ ਕਿਹੜੇ ਹੋ ਗਏ, ਕਦੋਂ ਦੇ ਸਕਦੇ ਹੋ। ਫਿਰ ਤੀਜੀ ਚੀਜ਼ ਆ ਜਾਂਦੀ ਆ ਬੱਚਿਆਂ ਤੇ, ਬੱਚਿਆਂ ਦੀ deworming। ਬੱਚਿਆਂ ਦੀ deworming ਤੁਸੀਂ ਟਰਾਈ ਕਰੋ ਵੀ ਲਿਕੁਇਡ ਫਾਰਮ ਦੇ ਵਿੱਚ ਕਰੋ। ਇੱਕ ਤਾਂ ਉਹ ਕੈਲਕੂਲੇਟ ਕਰਨੀ ਸੌਖੀ ਰਹਿੰਦੀ ਆ, ਕਿਉਂਕਿ ਗੋਲੀ ਦੇ ਹਿੱਸੇ ਬਣਾਉਣੇ ਔਖੇ ਨੇ, ਪਾਊਡਰ ਫਾਰਮ ਅਵੇਲੇਬਲ ਘੱਟ ਆ, ਪੇਸਟ ਫਾਰਮ ਵੀ ਕੈਲਕੂਲੇਟ ਕਰਨਾ, ਮਤਲਬ ਹਰੇਕ ਕੰਪਨੀ ਦੀ ਇੱਕ ਜਲਟ ਜਿਹੀ ਕੰਪੋਜੀਸ਼ਨ ਆਉਂਦੀ ਆ। ਸੋ ਇਸ ਕਰਕੇ ਲਿਕੁਇਡ ਦੇ ਸਕਦੇ ਹੋ। ਲਿਕੁਇਡ ਦੀ ਡੋਜ਼ ਮੈਂ ਤੁਹਾਨੂੰ ਦੱਸ ਦਿੰਦਾ, ਚਾਰ ਚਾਰ ਕਿਲੋ ਬਾਡੀ weight ਤੇ ਇੱਕ ਐਮ ਐਲ ਹੈ, ਪੱਚੀ ਕਿਲੋ ਤੇ ਸੌ ਕਿਲੋ ਤੇ ਪੱਚੀ ਐਮ ਐਲ, ਠੀਕ ਹੈ। ਇਹ ਹੈਗੀ deworming. ਹੁਣ ਰੁੱਤਾਂ ਦੀ ਗੱਲ ਕਰ ਲੈਂਦੇ ਹਾਂ, ਸਾਲ 'ਚ ਕਿੰਨੀ ਵਾਰੀ ਕਰਨੀ ਚਾਹੀਦੀ ਹੈ? ਸਾਲ 'ਚ ਚਾਰ ਰੁੱਤਾਂ ਨੇ, ਚਾਰੇ ਰੁੱਤਾਂ 'ਚ ਤੁਸੀਂ ਚਾਰ ਵਾਰੀ deworming ਸਾਲ ਦੇ ਵਿੱਚ ਹਰੇਕ ਤਿੰਨ ਮਹੀਨੇ ਬਾਅਦ ਕਰਨੀ ਚਾਹੀਦੀ ਆ। ਉਹ deworming ਕਿਵੇਂ ਹੋਊਗੀ? ਜਿਵੇਂ ਜਿਵੇਂ ਰੁੱਤ ਬਦਲਦੀ ਆ, ਉਵੇਂ ਉਵੇਂ ਜਿਹੜੇ ਕੀੜੇ ਨੇ ਉਹਨਾਂ ਦਾ ਪ੍ਰਭਾਵ ਆ ਜਿਹੜਾ ਉਹ ਅੱਡ ਅੱਡ ਤਰ੍ਹਾਂ ਦੇ, ਪਿੰਨ ਵੋਮ ਹੋ ਗਏ, ਰਿੰਗ ਵੋਮ ਹੋ ਗਏ, ਟੇਪ ਵੋਮ ਹੋ ਗਏ, ਰਾਊਂਡ ਵੋਮ ਹੋ ਗਏ, ਹੋਰ ਬਹੁਤ ਹੀ ਸਾਰੇ, ਠੀਕ ਹੈ, ਪੇਟ ਦੇ ਕੀੜੇ ਨੇ ਜਿਹੜੇ ਐਕਟਿਵ ਹੁੰਦੇ ਨੇ, ਉਹਨਾਂ ਦੇ ਲਈ ਤੁਸੀਂ ਬਦਲ ਬਦਲ ਕੇ ਆਪਣੇ ਡਾਕਟਰ ਦੀ ਸਲਾਹ ਨਾਲ ਸਾਲਟ ਦੇ ਸਕਦੇ ਹੋ। ਤੇ ਜਿਹੜੇ ਤੁਹਾਡੇ ਮੇਨ ਡਾਊਟ ਸੀ ਉਹ ਮੈਂ ਕਲੀਅਰ ਕਰਤੇ ਨੇ, ਠੀਕ ਹੈ। ਫਿਰ ਵੀ ਜੇ ਕਿਸੇ ਨੂੰ ਡਾਊਟ ਹੋਇਆ ਤਾਂ ਪਲੀਜ਼ ਕਮੈਂਟ ਕਰ ਦਿਓ, ਉਹਦੇ 'ਚ ਜਵਾਬ ਦੇ ਦਾਂਗੇ। ਸਪੈਸ਼ਲੀ ਕਾਲ ਅਟੈਂਡ ਕਰਨੀ ਔਖੀ ਹੋ ਜਾਂਦੀ ਹੈ ਕਿਉਂਕਿ ਬਿਜ਼ੀ ਹੁੰਦਾ ਮੈਂ।
ਠੀਕ ਹੈ, ਧੰਨਵਾਦ ਦੋਸਤੋ, ਬਹੁਤ ਬਹੁਤ ਸਾਰਾ ਪਿਆਰ ਤੁਹਾਨੂੰ ਸਾਰਿਆਂ ਨੂੰ।